ਹਾਂ ਵੀ ਮਿੱਤਰੋ, ਅੱਜ ਅਸੀਂ ਫੇਰ ਪਹੁੰਚ ਚੁੱਕੇ ਹਾਂ KK SONS ਵਾਲਿਆਂ ਦੇ ਸ਼ੋਰੂਮ ਤੇ। ਇੱਕ ਅਸੀਂ ਵੀਡੀਓ ਪਹਿਲਾਂ ਪਾਈ ਸੀ ਜੀ ਕੁਝ ਦਿਨ ਪਹਿਲਾਂ ਵੀ ਰੱਖੜੀ ਦੇ ਮੌਕੇ ਤੇ ਜਿਹੜਾ ਫਰੈਸ਼ ਮਾਲ ਹੈ, ਫਰੈਸ਼ ਸਟਾਕ ਹੈ ਲੇਡੀਜ਼ ਸੂਟਾਂ ਦੇ ਬਾਰੇ। ਅੱਜ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਜੀ, 6-600 ਰੁਪਏ ਵਾਲੇ ਜਿਹੜੇ ਸੂਟ ਹੈ, ਉਹ ਸਿਰਫ 390 ਰੁਪਏ ਸੇਲ ਲੱਗ ਚੁੱਕੀ ਹੈ KK SONS ਵਾਲਿਆਂ ਦੇ ਸ਼ੋਰੂਮ ਤੇ। ਜੇ ਆਪਾਂ ਰੰਗਾਂ ਦੀ ਗੱਲ ਕਰੀਏ, ਡਿਜ਼ਾਈਨਾਂ ਦੀ ਗੱਲ ਕਰੀਏ ਤਾਂ A to Z ਜਿੰਨੇ ਵੀ ਰੰਗ, ਕਲਰ, ਡਿਜ਼ਾਈਨ ਹੈਗੇ ਨੇ, ਸਾਰੇ ਆ ਦੇਖੋ ਲੱਗੇ ਹੋਏ ਨੇ 390 ਰੁਪਈਆਂ ਦੇ ਵਿੱਚ। ਲੋਕੇਸ਼ਨ ਦੀ ਗੱਲ ਕਰੀਏ ਤਾਂ ਮਾਨਸਾ ਬੱਸ ਅੱਡੇ ਤੋਂ ਜਦੋਂ ਪੀਰਖਾਨੇ ਨੂੰ ਜਾਈਏ ਤਾਂ ਸੱਜੇ ਪਾਸੇ ਸ਼ੋਰੂਮ ਹੈ ਜੀ KK SONS ਵਾਲਿਆਂ ਦਾ। ਆ ਦੇਖੋ ਮੇਲਾ ਲੱਗਿਆ ਹੋਇਆ ਆ, ਸਾਡੀਆਂ ਭੈਣਾਂ ਸਾਰੀਆਂ ਸ਼ਾਪਿੰਗ ਕਰ ਰਹੀਆਂ ਨੇ ਤੇ ਜਮਾ ਹੋਲਸੇਲ ਰੇਟ ਹੈ ਜੀ, 390 ਰੁਪਈਆਂ ਦਾ ਪੂਰਾ ਸੂਟ ਮਿਲ ਰਿਹਾ ਇੱਥੇ ਸੇਲ ਦੇ ਵਿੱਚ, ਜਿਹੜਾ ਸੂਟ ਬਾਜ਼ਾਰ ਦੇ ਵਿੱਚ 6-700 ਰੁਪਏ ਦਾ ਮਿਲਦਾ ਹੈ। ਤੇ ਆਜੋ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਜੀ, ਵੈਰਾਈਟੀ ਬਹੁਤ ਪਈ ਹੈ ਇੱਥੇ। ਆ ਦੇਖੋ, ਆ ਇਹਨਾਂ ਦਾ ਲੋਗੋ ਹੈ ਜੀ, ਆ ਦਿਖਾ ਦਿਓ KK SONS। ਆ ਲੋਗੋ ਦੁਕਾਨ ਦੇ ਬਾਹਰ ਬੋਰਡ ਲੱਗਿਆ ਹੋਇਆ ਜੀ ਬਹੁਤ ਵੱਡਾ KK SONS ਵਾਲਿਆਂ ਦਾ। ਉੱਪਰ ਬੋਰਡ ਦੇ ਉੱਪਰ ਲਿਖਿਆ ਹੋਇਆ ਹੈ ਰੱਖੜੀ ਮੇਲਾ। ਇਹ ਰੱਖੜੀ ਦੇ ਮੌਕੇ ਤੇ ਇਹਨਾਂ ਨੇ ਸੇਲ ਲਾਈ ਹੈ ਜੀ, ਲੁੱਟ ਪਾ ਦਿੱਤੀ ਹੈ। ਜਿੰਨਾ ਮਰਜ਼ੀ ਇੱਥੋਂ ਮਾਲ ਲੈ ਜਾਓ ਤੁਸੀਂ। ਜੇਕਰ ਵੇਚਣ ਵਾਸਤੇ ਵੀ ਸੂਟ ਲੈ ਕੇ ਜਾਣੇ ਹੋਣ ਬੁਟੀਕ ਵਾਸਤੇ ਤਾਂ ਵੀ ਤੁਸੀਂ ਲਿਜਾ ਸਕਦੇ ਹੋ। ਤਾਂ ਰੱਖੜੀ ਸੇਲ ਮੇਲਾ ਇੱਥੇ ਲੱਗ ਚੁੱਕਿਆ ਹੈ। ਜਿਹੜੇ ਦੁਕਾਨ ਦੇ ਓਨਰ ਨੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹ ਸਾਹਮਣੇ ਬੈਠੇ ਨੇ ਦੁਕਾਨ ਦੇ ਓਨਰ, ਜਿਹੜੇ ਹੌਲੀ ਹੌਲੀ ਮੁਸਕਰਾ ਰਹੇ ਨੇ, ਉਹ ਦੇਖੋ। ਤੇ ਇੱਥੇ ਸਾਡੀਆਂ ਭੈਣਾਂ ਵੀ ਬੈਠੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬਾਊ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹਾਂਜੀ।
ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ।
ਅਸੀਂ ਜਿਹੜੀ ਤੁਹਾਡੀ ਵੀਡੀਓ ਪਾਈ ਸੀਗੀ ਕੁਝ ਦਿਨ ਪਹਿਲਾਂ, ਉਹਦਾ ਤੁਹਾਨੂੰ ਕਿਵੇਂ ਰਿਸਪੌਂਸ ਰਿਹਾ?
ਬਹੁਤ ਘੈਂਟ।
ਪੂਰਾ ਘੈਂਟ ਰਿਹਾ?
ਫੁੱਲ ਬਟਾ ਫੁੱਲ ਵਧੀਆ।
ਮੇਲਾ ਲੱਗਿਆ ਹੋਇਆ?
ਪੂਰਾ।
ਤੇ ਬਾਈ ਜੀ, ਇੱਧਰ ਸਾਡੀਆਂ ਭੈਣਾਂ ਬੈਠੀਆਂ ਨੇ ਤੇ ਕੁਝ ਗੱਲਾਂ ਉਹਨਾਂ ਨਾਲ ਵੀ ਕਰਾਂਗੇ ਵੀ ਕਿੱਥੋਂ ਆਏ ਨੇ, ਵੀਡੀਓ ਦੇਖ ਕੇ ਆਏ ਨੇ ਜਾਂ ਵੈਸੇ ਇਹਨਾਂ ਦੀ ਦੁਕਾਨ ਤੇ ਪਹਿਲਾਂ ਆਉਂਦੇ ਸੀ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਫੜ ਲਓ ਮਾਈਕ।
ਸਤਿ ਸ਼੍ਰੀ ਅਕਾਲ।
ਤੇ ਤੁਸੀਂ ਇੱਥੇ ਕਿਵੇਂ ਪਹੁੰਚੇ ਜੀ?
ਅਸੀਂ ਅੱਜ ਤੋਂ 6-7 ਸਾਲ ਪਹਿਲਾਂ।
ਅੱਛਾ, ਇਹਨਾਂ ਨਾਲ ਜੁੜੇ ਹੋਏ ਹੋ?
ਹਾਂਜੀ।
ਲਓ ਵੀ ਮਿੱਤਰੋ, ਪਹਿਲਾਂ ਕਹਿੰਦੇ 6-7 ਸਾਲ ਪਹਿਲਾਂ ਦੇ ਜੁੜੇ ਹੋਏ ਆ ਦੁਕਾਨਦਾਰੀ ਵੀ, ਯਾਨੀ ਕਿ ਰੇਟ ਇਹਨਾਂ ਦੇ ਇੰਨੇ ਵਾਜਬ ਨੇ, ਇਹਨਾਂ ਦੇ ਜਿਹੜੇ ਰੇਟ ਨੇ ਜੀ ਇੰਨੇ ਵਾਜਬ ਨੇ ਕਿ ਲੋਕ ਇੱਥੇ ਜਿਹੜੇ ਜੁੜੇ ਹੋਏ ਨੇ ਲਗਾਤਾਰ ਹੀ ਇੱਥੇ ਆ ਰਹੇ ਨੇ।
ਬਹੁਤ ਵਧੀਆ।
ਤੇ ਹੁਣ ਆਹ ਦੇਖੋ ਜੀ ਸੂਟ।
ਦੇਖੋ। ਇਹ ਪਿਓਰ ਦੁਪੱਟੇ ਨਾਲ ਸੂਟ ਹੈ ਜੀ, 500 ਰੁਪਏ ਦਾ।
ਪਿਓਰ ਦੁਪੱਟੇ ਨਾਲ 500 ਰੁਪਏ ਦਾ। ਬਾਜ਼ਾਰ 'ਚ ਕਿੰਨੇ ਦਾ ਦਿੰਦੇ ਨੇ ਇਹ?
800-900 ਦਾ ਹੀ ਵੇਚਦੇ ਨੇ।
ਕੀ ਕਹਿੰਦੇ ਹੋ?
1000 ਤੱਕ ਵੀ ਮਿਲਦਾ।
ਅੱਛਾ, ਬਾਜ਼ਾਰ ਦੇ ਵਿੱਚ 1000 ਤੱਕ ਵੀ ਮਿਲਦਾ ਹੈ ਤੇ ਇੱਥੇ ਬਾਊ ਜੀਆਂ ਕੋਲੇ ਆਹ ਸੂਟ ਹੈ ਜਿਹੜਾ ਸਿਰਫ 500 ਰੁਪਏ 'ਚ ਮਿਲ ਰਿਹਾ ਜੀ। ਸਿਰਫ ਇਹ ਰੱਖੜੀ ਸੇਲ ਮੇਲੇ ਦੇ ਕਰਕੇ ਨਹੀਂ ਹੈਗਾ ਵੀ ਰੱਖੜੀ ਮੇਲਾ ਲੱਗਿਆ ਹੈ। ਤੁਸੀਂ ਜਦੋਂ ਮਰਜ਼ੀ ਆਓ, ਤੁਹਾਨੂੰ ਇੱਥੇ ਬਾਜ਼ਾਰ ਨਾਲੋਂ ਰੇਟ ਹੈ ਜਿਹੜਾ ਬਹੁਤ ਹੀ ਵਾਜਬ ਰੇਟ ਮਿਲੂ, ਘੱਟ ਮਿਲੂਗਾ। ਰੱਖੜੀ ਤੇ ਤਾਂ ਮੇਲਾ ਜਿਹੜਾ ਇਹਨਾਂ ਨੇ ਲਾਇਆ, ਫਰੈਸ਼ ਮਾਲ ਦਾ ਲਾਇਆ, 600 ਰੁਪਏ ਵਾਲਾ ਸੂਟ 390 ਰੁਪਏ। ਬਾਕੀ ਤੁਹਾਨੂੰ ਅਸੀਂ ਹੋਰ ਵੀ ਨਿਗਾਹ ਮਰਵਾ ਦਿੰਦੇ ਆ। ਇੱਧਰ ਆਹ ਦੇਖੋ ਸਟਾਕ ਕਿੰਨਾ ਪਿਆ ਜੀ ਇੱਧਰ। ਆਹ ਦੇਖੋ ਇੱਧਰ, ਆਹ ਥੱਲੇ ਦੇਖੋ, ਸਾਰਾ ਫਰੈਸ਼ ਮਾਲ ਹੈ ਜੀ ਇਹ। ਸਾਡੀਆਂ ਭੈਣਾਂ ਵਾਸਤੇ ਮੇਲਾ ਲੱਗਿਆ ਹੋਇਆ, ਰੱਖੜੀ ਸੇਲ ਮੇਲਾ, ਵੀ 600 ਰੁਪਏ ਵਾਲਾ ਸੂਟ 390 ਰੁਪਈਆਂ ਦਾ। ਲੁੱਟ ਕੇ ਲੈ ਜਾਓ ਭਾਈ ਮੇਲਾ। ਇਹ ਆਫਰ ਲੱਗ ਚੁੱਕੀ ਹੈ KK SONS ਵਾਲਿਆਂ ਦੇ ਸ਼ੋਰੂਮ ਤੇ।
ਵੈਸੇ ਤਾਂ ਇਹਨਾਂ ਦੇ 24 ਘੰਟੇ ਮੇਲਾ ਹੈ।
ਅੱਛਾ, ਇੱਕ ਮਿੰਟ, ਮੈਂ ਮਾਈਕ ਲੈ ਕੇ ਆਉਣਾ ਜੀ। ਕੀ ਕਹਿੰਦੇ ਹੋ ਮਾਤਾ ਜੀ?
ਵੈਸੇ ਤਾਂ ਇਹਨਾਂ ਦੇ 24 ਘੰਟੇ ਮੇਲਾ ਹੈ, ਜਦੋਂ ਮਰਜ਼ੀ ਆਓ, ਇੱਕੋ ਹੀ ਰੇਟ, ਇੱਕੋ ਹੀ ਵਧੀਆ ਕੱਪੜਾ।
ਲਓ ਜੀ, ਕਹਿੰਦੇ ਵੀ 24 ਘੰਟੇ ਇੱਥੇ ਮੇਲਾ ਹੀ ਲੱਗਿਆ ਰਹਿੰਦਾ ਤੇ ਇਸ ਮੇਲੇ ਦੇ ਵਿੱਚ ਤੁਸੀਂ ਵੀ ਪਹੁੰਚਣਾ ਜੀ। ਤੁਹਾਨੂੰ ਇਕੱਠ ਵੱਠ ਅਸੀਂ ਦਿਖਾਈਏ ਤਾਂ ਰੌਣਕਾਂ ਲੱਗੀਆਂ ਹੋਈਆਂ ਨੇ ਜੀ। ਇਹ ਤਾਂ ਐਂ ਲੱਗਦਾ ਜਿਵੇਂ ਘਰ ਵਰਗਾ ਮਾਹੌਲ ਹੋਵੇ। ਆਹ ਦੇਖੋ, ਸਾਰੀਆਂ ਸਾਡੀਆਂ ਮਾਤਾਵਾਂ, ਭੈਣਾਂ, ਬੀਬੀਆਂ ਸਾਰੀਆਂ ਬੈਠੀਆਂ ਨੇ ਜੀ। ਦੇਖੀ ਚੱਲਿਓ, ਮੇਲਾ ਲੱਗਿਆ ਹੋਇਆ ਤੇ ਪਹੁੰਚ ਜਾਣਾ ਤੁਸੀਂ। ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਐਡਰੈਸ ਵੀ ਪਾ ਦਿਆਂਗੇ, ਮੋਬਾਈਲ ਨੰਬਰ ਵੀ ਪਾ ਦਿਆਂਗੇ। ਮੇਲਾ ਦੇਖੋ ਤੁਸੀਂ, ਮੇਲਾ, ਰੌਣਕ ਲੱਗੀ ਹੋਈ ਹੈ ਮੇਲੇ ਦੇ ਵਿੱਚ। ਆਪਣੇ ਕਮੈਂਟ ਆ ਰਹੇ ਨੇ, ਕਹਿੰਦੇ ਜੀ ਹੋਮ ਡਿਲੀਵਰੀ ਕਰ ਦਿਓਗੇ? ਹਜੇ ਰਸ਼ ਬਹੁਤ ਹੈ ਜੀ, ਉਹ ਹੋਮ ਡਿਲੀਵਰੀ ਤਾਂ ਹੋ ਜੂਗੀ, ਪਰ ਹਜੇ ਰਸ਼ ਕਰਕੇ ਰੱਖੜੀ ਤੱਕ ਕਹਿੰਦੇ ਹੋਮ ਡਿਲੀਵਰੀ ਨਹੀਂ ਹੋਣੀ।
ਨਾਮ ਬੋਲੋ ਇਹਨਾਂ ਦਾ।
ਇਹ ਕਮੈਂਟ ਕੀਤਾ ਜੀ ਪ੍ਰੇਮ ਅਨੇਜਾ ਜੀ ਨੇ।
ਪ੍ਰੇਰਨਾ ਅਨੇਜਾ।
ਪ੍ਰੇਰਨਾ ਅਨੇਜਾ, ਲੇਡੀਜ਼ ਹੈ ਪ੍ਰੇਰਨਾ ਅਨੇਜਾ। ਕਿੱਥੋਂ ਨੇ ਇਹ? ਗੁੜਗਾਵਾਂ ਤੋਂ?
ਹਾਂਜੀ।
ਗੁੜਗਾਂਵ ਤੋਂ ਕਮੈਂਟ ਆ ਰਿਹਾ ਜੀ, ਲਾਈਵ ਚੱਲ ਰਿਹਾ ਬਾਊ ਜੀ। ਕੋਈ ਗੱਲ ਨਹੀਂ ਜੀ, ਤੁਸੀਂ ਆਪਦਾ ਜਿਹੜਾ ਕਨੈਕਟ, ਜਿਹੜਾ ਸੰਪਰਕ ਨੰਬਰ ਹੈ ਇਹਨਾਂ ਦਾ, ਅਸੀਂ ਡਿਸਕ੍ਰਿਪਸ਼ਨ 'ਚ ਪਾ ਦਿਆਂਗੇ, ਸੰਪਰਕ ਤੁਸੀਂ ਕਰ ਲਿਓ, ਹੋਮ ਡਿਲੀਵਰੀ ਹੋ ਜੂਗੀ, ਕੋਈ ਗੱਲ ਨਹੀਂ। ਤੇ ਬਾਕੀ ਹੋਰ ਵੀ ਮੈਸੇਜ ਆ ਰਹੇ ਨੇ, ਕਹਿੰਦੇ ਵੀ ਅਸੀਂ ਹੋਮ ਡਿਲੀਵਰੀ ਮੰਗਾਉਣੀ ਹੋਵੇ, ਵੀ ਕਈ ਸੂਟ ਮੰਗਾਉਣੇ ਹੋਣ ਤਾਂ ਭੇਜ ਦਿਓਗੇ?
ਕੋਈ ਗੱਲ ਨਹੀਂ ਜੀ, ਕਰ ਦਾਂਗੇ।
ਲਓ ਜੀ, ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਹੈ ਕਮੈਂਟਾਂ ਦੇ ਵਿੱਚ ਵੀ ਦੇ ਦਾਂਗੇ, ਡਿਸਕ੍ਰਿਪਸ਼ਨ 'ਚ ਵੀ। ਤੁਸੀਂ ਮਾਲ ਜਿੰਨਾ ਮਰਜ਼ੀ ਮੰਗਾਉਣਾ ਹੋਵੇ, ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। KK SONS ਦਾ ਸ਼ੋਰੂਮ ਹੈ, ਮਾਨਸਾ ਬੱਸ ਅੱਡੇ ਦੇ ਨੇੜੇ, ਪੀਰਖਾਨੇ ਨੂੰ ਜਾਂਦੇ ਆ ਸੱਜੇ ਹੱਥ। ਠੀਕ ਹੈ ਜੀ ਸਰ ਜੀ। ਲਓ ਜੀ ਦੋਸਤੋ, ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਤੇ ਆਨਲਾਈਨ ਜੇ ਹੋਮ ਡਿਲੀਵਰੀ ਕਰਾਉਣੀ ਹੋਵੇ, ਬਾਊ ਜੀ ਕਹਿੰਦੇ ਵੀ ਅਸੀਂ ਸੂਟਾਂ ਦੀ ਆਨਲਾਈਨ ਹੋਮ ਡਿਲੀਵਰੀ ਵੀ ਕਰ ਦਿਆਂਗੇ। ਧੰਨਵਾਦ ਜੀ।